ਲੁਧਿਆਣਾ ਦੇ RTO ਦਫ਼ਤਰ ਨੂੰ ਜਿਹੜਾ ਕੀ ਹੈ ਜਿੰਦਰਾ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਵੱਲੋਂ ਜਿਹੜਾ ਕੀ ਹੈ ਲਗਾ ਦਿੱਤਾ ਗਿਆ। ਕਰਪਸ਼ਨ ਨੂੰ ਲੱਗਿਆ ਹੈ ਜਿਹੜੀ ਇਸ RTO ਦਫ਼ਤਰ ਦੀ ਆੜ ਦੇ ਵਿੱਚ ਹੁੰਦੀ ਸੀ। ਜਿਹੜੇ ਲੋਕ ਏਜੰਟ ਜਿਹੜੇ ਨੇ ਉਹ ਇਹਦੀ ਆੜ ਦੇ ਵਿੱਚ ਜਿਹੜੇ ਪੈਸੇ ਵਸੂਲਦੇ ਸੀਗੇ, ਉਹਨਾਂ ਦੀ ਜਿਹੜੀ ਇਨਕਮ ਆਫ ਸੋਰਸ ਨੂੰ ਜਿਹੜਾ ਹੈ ਉਹ ਜਿੰਦਰਾ ਲੱਗਿਆ ਹੈ। ਤਾਂ ਕੰਮ ਜਿਹੜਾ ਸਾਰਾ ਉਹ ਹੁਣ ਆਨਲਾਈਨ ਤਰੀਕੇ ਨਾਲ ਹੋ ਸਕਦਾ। ਬਿਲਕੁਲ ਤੁਸੀਂ ਇੱਥੇ ਬੋਰਡ ਤੇ ਵੀ ਲਿਖਿਆ ਹੋਇਆ ਦੇਖ ਸਕਦੇ ਹੋ ਵੀ ਹੁਣ ਪੰਜਾਬ ਨੂੰ ਮਿਲੀ ਲੰਬੀਆਂ ਕਤਾਰਾਂ ਤੋਂ ਆਜ਼ਾਦੀ, RTO ਦੀਆਂ ਸਾਰੀਆਂ ਸੇਵਾਵਾਂ ਹੁਣ ਘਰ ਬੈਠੇ ਲਓ। ਤੇ ਜਿੱਥੇ ਤਾਲਾ ਇਹ ਤੁਸੀਂ ਲੱਗਿਆ ਹੋਇਆ ਦੇਖੋਗੇ, ਇਸ ਦਾ ਤਾਲਾ ਜਿਹੜਾ ਹੈ ਉਹ ਖੁਦ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਲਗਾਇਆ ਗਿਆ ਤੇ ਇਸ ਦੀ ਜਿਹੜੀ ਚਾਬੀ ਹੈ ਉਹ ਡਸਟਬਿਨ ਦੇ ਵਿੱਚ ਜਿਹੜੀ ਆ ਸੁੱਟ ਦਿੱਤੀ ਗਈ ਹੈ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਦੇ ਚੱਲਦੇ ਹੋਏ ਜਿਹੜੀ ਹੈਲਪਲਾਈਨ ਹੈ 1076 ਯਾਨੀ ਕਿ 1076 ਜਿਹੜੀ ਆ ਲਾਂਚ ਕੀਤੀ ਗਈ ਹੈ, ਯਾਨੀ ਕਿ ਜਿਸ ਦੇ ਨਾਲ ਜਿਹੜੇ ਸਰਕਾਰ ਦੇ EMPLOYE ਆ ਉਹ ਤੁਹਾਡੇ ਘਰੇ ਪੁੱਜਣਗੇ। ਜਿਸ ਤਰੀਕੇ ਨਾਲ ਤੁਹਾਨੂੰ ਸਵੇਰੇ ਖਬਰ ਨਸ਼ਰ ਕੀਤੀ ਸੀ ਵੀ ਫੇਸਲੈਸ RTO ਜਿਹੜਾ ਹੈ ਉਹ ਹੁਣ ਉਸ ਦੀ ਸ਼ੁਰੂਆਤ ਜਿਹੜੀ ਆ ਲੁਧਿਆਣਾ ਤੋਂ ਹੋਣ ਜਾ ਰਹੀ ਹੈ, ਤਾਂ ਬਿਲਕੁਲ ਉਸੇ ਤੇ ਚੱਲਦੇ ਹੋਏ ਜਿਹੜਾ ਹੈ ਉਹ ਲੁਧਿਆਣਾ ਦੇ RTO ਦਫ਼ਤਰ ਨੂੰ ਜਿਹੜਾ ਕੀ ਹੈ ਜਿੰਦਰਾ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਵੱਲੋਂ ਜਿਹੜਾ ਕੀ ਹੈ ਲਗਾ ਦਿੱਤਾ ਗਿਆ। ਬਿਲਕੁਲ ਤੁਸੀਂ ਦੇਖੋਗੇ ਤਸਵੀਰਾਂ ਕਿਸ ਤਰੀਕੇ ਨਾਲ ਦੱਸਿਆ ਗਿਆ ਵੀ ਜਿਹੜਾ ਇਹ ਤਾਲਾ ਹੈ ਇਹ RTO office ਨੂੰ ਨਹੀਂ ਹੈ, ਜਿਹੜਾ ਇਹ ਤਾਲਾ ਹੈ ਇਹ ਕਰਪਸ਼ਨ ਨੂੰ ਲੱਗਿਆ ਹੈ ਜਿਹੜੀ ਇਸ RTO ਦਫ਼ਤਰ ਦੀ ਆੜ ਦੇ ਵਿੱਚ ਹੁੰਦੀ ਸੀ। ਜਿਹੜੇ ਲੋਕ ਏਜੰਟ ਜਿਹੜੇ ਨੇ ਉਹ ਇਹਦੀ ਆੜ ਦੇ ਵਿੱਚ ਜਿਹੜੇ ਪੈਸੇ ਵਸੂਲਦੇ ਸੀਗੇ, ਉਹਨਾਂ ਦੀ ਜਿਹੜੀ ਇਨਕਮ ਆਫ ਸੋਰਸ ਨੂੰ ਜਿਹੜਾ ਹੈ ਉਹ ਜਿੰਦਰਾ ਲੱਗਿਆ ਹੈ। ਤਾਂ ਕੰਮ ਜਿਹੜਾ ਸਾਰਾ ਉਹ ਹੁਣ ਆਨਲਾਈਨ ਤਰੀਕੇ ਨਾਲ ਹੋ ਸਕਦਾ। ਬਿਲਕੁਲ ਤੁਸੀਂ ਇੱਥੇ ਬੋਰਡ ਤੇ ਵੀ ਲਿਖਿਆ ਹੋਇਆ ਦੇਖ ਸਕਦੇ ਹੋ ਵੀ ਹੁਣ ਪੰਜਾਬ ਨੂੰ ਮਿਲੀ ਲੰਬੀਆਂ ਕਤਾਰਾਂ ਤੋਂ ਆਜ਼ਾਦੀ, RTO ਦੀਆਂ ਸਾਰੀਆਂ ਸੇਵਾਵਾਂ ਹੁਣ ਘਰ ਬੈਠੇ ਲਓ। ਤਾਂ ਬਿਲਕੁਲ ਜਿੱਥੇ ਤੁਹਾਨੂੰ RTO office ਆ ਕੇ ਲੰਬੀਆਂ ਕਤਾਰਾਂ ਦੇ ਵਿੱਚ ਖੜਨਾ ਪੈਂਦਾ ਸੀਗਾ, ਤਾਂ ਹੁਣ ਉਹ ਚੀਜ਼ ਮਾਨ ਸਰਕਾਰ ਵੱਲੋਂ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਹੈ। ਹੁਣ ਜਿਹੜੀਆਂ ਸੇਵਾਵਾਂ ਸਾਰੀਆਂ ਇਹ ਸੇਵਾ ਕੇਂਦਰਾਂ ਦੇ ਵਿੱਚੋਂ ਮਿਲਿਆ ਕਰਨਗੀਆਂ। ਤਕਰੀਬਨ 56 ਸੇਵਾਵਾਂ ਜਿਹੜੀਆਂ RTO ਦੇ ਰਿਲੇਟਡ ਹੈ, ਜੇਕਰ ਗੱਲ ਕੀਤੀ ਜਾਵੇ ਡਰਾਈਵਿੰਗ ਲਾਇਸੈਂਸ ਦੀ ਜਾਂ RC ਦੀ, ਤਾਂ ਉਹ ਸਾਰੀ ਚੀਜ਼ਾਂ ਜਿਹੜੀਆਂ ਨੇ ਹੁਣ ਤੁਹਾਨੂੰ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਉਹ ਸੁਵਿਧਾ ਮਿਲੇਗੀ। ਤੇ ਜੇਕਰ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੇ ਵਿੱਚ 7 SDM office ਜਿਹੜੇ ਨੇ ਉਹ ਸੀਗੇ। ਜਿਹੜੀ ਇਹ ਗੱਲ ਹੈ ਇਹ ਮੰਤਰੀ ਲਾਲਜੀਤ ਭੁੱਲਰ ਵੱਲੋਂ ਦੱਸੀ ਗਈ ਹੈ ਵੀ ਜਿੱਥੇ 7 SDM office ਤੇ ਇੱਕ 8ਵਾਂ RTO office ਸੀਗਾ, ਜਿੱਥੇ ਇਹ 8 ਦਫ਼ਤਰ ਜਿਹੜੇ ਆ ਉਹ ਪੰਜਾਬ ਦੇ ਸਾਰੇ ਇਸ RTO ਦੇ ਸਾਰੇ ਕੰਮ ਨੂੰ ਸੰਭਾਲਦੇ ਸੀਗੇ, ਉੱਥੇ ਹੀ ਹੁਣ ਜਿਹੜਾ ਕੰਮ ਹੈ ਵੰਡ ਕੇ 44 ਜਿਹੜਾ ਸੇਵਾ ਕੇਂਦਰਾਂ ਦੇ ਵਿੱਚ ਵੰਡਿਆ ਗਿਆ। ਤਾਂ ਉਸ ਦੇ ਨਾਲ ਜਿਹੜੀ ਲੋਕਾਂ ਨੂੰ ਆ ਕਿਤੇ ਨਾ ਕਿਤੇ ਲਾਭ ਉਸ ਦਾ ਜਿਹੜਾ ਮਿਲਦਾ ਹੋਇਆ ਨਜ਼ਰ ਆਏਗਾ। ਤੇ ਜਿੱਥੇ ਤਾਲਾ ਇਹ ਤੁਸੀਂ ਲੱਗਿਆ ਹੋਇਆ ਦੇਖੋਗੇ, ਇਸ ਦਾ ਤਾਲਾ ਜਿਹੜਾ ਹੈ ਉਹ ਖੁਦ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਲਗਾਇਆ ਗਿਆ ਤੇ ਇਸ ਦੀ ਜਿਹੜੀ ਚਾਬੀ ਹੈ ਉਹ ਡਸਟਬਿਨ ਦੇ ਵਿੱਚ ਜਿਹੜੀ ਆ ਸੁੱਟ ਦਿੱਤੀ ਗਈ ਹੈ। ਤੇ ਇਹ ਉਹਨਾਂ ਵੱਲੋਂ ਵੀ ਆਖਿਆ ਗਿਆ ਕਿ ਜਿਹੜੀ ਇਹ ਤਾਲਾ ਲੱਗਿਆ ਇਹ RTO office ਨੂੰ ਨਹੀਂ, ਇਹ ਜਿਹੜੇ RTO ਦੀ ਆੜ ਦੇ ਵਿੱਚ ਕਰਪਸ਼ਨ ਹੁੰਦੀ ਸੀ। ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਕਰਪਸ਼ਨ ਜਿਹੜੀ ਹੈ ਉਹ RTO ਦਫ਼ਤਰਾਂ ਦੇ ਵਿੱਚ ਪੈਰ ਪਸਾਰੀ ਬੈਠੀ ਸੀਗੀ, ਜਿੱਥੇ ਹਰੇਕ ਕੰਮ ਕਰਾਉਣ ਵਾਸਤੇ RTO office ਦੇ ਵਿੱਚ ਕਰਪਸ਼ਨ ਸੀਗੀ, ਪੈਸੇ ਲੱਗਦੇ ਸੀਗੇ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਖਤਮ ਕਰਨ ਵਾਸਤੇ ਹੁਣ ਇਹ ਜਿਹੜਾ ਕੰਮ ਹੈ ਸਾਰਾ ਸ਼ਿਫਟਡ ਟੂ ਜਿਹੜਾ ਉਹ ਸੇਵਾ ਕੇਂਦਰਾਂ ਦੇ ਵਿੱਚ ਕਰ ਦਿੱਤਾ ਗਿਆ। ਤਾਂ ਉਸ ਦੇ ਨਾਲ ਇੱਕ ਕੰਮ ਜਿਹੜਾ ਹੋਰ ਕੀਤਾ ਗਿਆ ਵੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਦੇ ਚੱਲਦੇ ਹੋਏ ਜਿਹੜੀ ਹੈਲਪਲਾਈਨ ਹੈ 1076 ਯਾਨੀ ਕਿ 1076 ਜਿਹੜੀ ਆ ਲਾਂਚ ਕੀਤੀ ਗਈ ਹੈ, ਯਾਨੀ ਕਿ ਜਿਸ ਦੇ ਨਾਲ ਜਿਹੜੇ ਸਰਕਾਰ ਦੇ EMPLOYE ਆ ਉਹ ਤੁਹਾਡੇ ਘਰੇ ਪੁੱਜਣਗੇ ਤੇ ਜਿਹੜਾ ਡਾਕੂਮੈਂਟ ਆ ਤੁਹਾਡੇ ਉਹ ਸਾਰੇ ਉਹ ਇਨ ਹੈਂਡ ਜਿਹੜੇ ਉਹ ਉੱਥੇ ਕਰਨਗੇ, ਸਾਰੇ ਜਿਹੜੇ ਡਾਕੂਮੈਂਟ ਫਾਰਮੈਲਿਟੀਜ਼ ਹੁੰਦੀਆਂ ਨੇ, ਸਾਰੀਆਂ ਉੱਥੇ ਕੀਤੀਆਂ ਜਾਣਗੀਆਂ। ਤਾਂ ਉਸੇ ਦੇ ਚੱਲਦੇ ਹੋਏ ਜਿਹੜਾ ਲੁਧਿਆਣੇ ਦੇ ਵਿੱਚ ਅੱਜ ਇੱਕ ਵੱਡੇ ਪੱਧਰ ਤੇ ਸਮਾਗਮ ਜਿਹੜਾ ਇਸ ਚੀਜ਼ ਨੂੰ ਕੀਤਾ ਗਿਆ ਸੀ, ਕਿਉਂਕਿ ਇੱਕ ਵੱਡੀ ਪਹਿਲ ਜਿਹੜੀ ਹੈ ਉਹ ਮਾਨ ਸਰਕਾਰ ਵੱਲੋਂ ਕੀਤੀ ਗਈ ਹੈ। ਤਾਂ ਉੱਥੇ ਨਾਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੀ ਜਿਹੜੇ ਇੱਥੇ ਮੌਕੇ ਤੇ ਮੌਜੂਦ ਸੀਗੇ ਉਹਨਾਂ ਦੇ ਨਾਲ, ਤਾਂ ਦੋਵਾਂ ਜਾਣਿਆਂ ਵੱਲੋਂ ਜਿਹੜਾ ਕੀ ਹੈ ਇੱਥੇ ਇਸ RTO office ਨੂੰ ਜਿਹੜਾ ਤਾਲਾ ਲਗਾ ਦਿੱਤਾ ਗਿਆ। ਇਹ ਸ਼ੁਰੂਆਤ ਜਿਹੜੀ ਹੈ ਇਸ ਦੀ ਲੁਧਿਆਣੇ ਤੋਂ ਹੋਈ ਹੈ। ਜੇਕਰ ਗੱਲ ਕੀਤੀ ਜਾਵੇ, ਹੁਣ ਇਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਹੈ ਲਗਾਤਾਰ ਅੱਗੇ ਵਧਦੀ ਹੋਈ ਨਜ਼ਰ ਆਏਗੀ, ਜਿੱਥੇ ਲੋਕਾਂ ਦੇ ਸਵਾਲ ਹੋਣਗੇ ਕਿ ਜਿਹੜੇ ਇਹ ਲੋਕ ਇਸ ਦੇ ਵਿੱਚ ਜਿਹੜੇ ਕੰਮ ਕਰਦੇ ਸੀ ਉਹਨਾਂ ਦਾ ਕੀ ਬਣੇਗਾ, ਉਹ ਬੇਰੁਜ਼ਗਾਰ ਹੋ ਜਾਣਗੇ। ਤਾਂ ਉਸ ਦਾ ਵੀ ਜਿਹੜੇ ਹੈ ਚਾਨਣ ਪਾਉਂਦੇ ਹੋਏ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੱਸ ਕੇ ਗਏ ਨੇ ਵੀ ਜਿਹੜੇ ਇੱਥੋਂ ਦੇ ਲੋਕ ਇੱਥੇ EMPLOYMENT ਸੀਗੇ, ਯਾਨੀ ਕਿ ਉਹ ਕੁਛ ਇੱਥੇ ਹੀ ਰਹਿਣਗੇ, ਕਿਉਂਕਿ ਜਿਹੜੇ ਵੱਡੇ ਹੈਵੀ ਲਾਇਸੈਂਸ ਨੇ ਉਹ ਇੱਥੇ ਹੀ ਅਪਲਾਈ ਹੋਣਗੇ, ਇੱਥੇ ਆ ਕੇ ਜਿਹੜੀ ਆ ਉਹ ਫਾਰਮੈਲਿਟੀਜ਼ ਕਰਨੀਆਂ ਪੈਣਗੀਆਂ, ਕਿਉਂਕਿ ਉਹ ਇੱਕ ਡਿਟੇਲਡ ਸਰਵਿਸ ਜਿਹੜੀ ਆ ਉਹ ਦਿੱਤੀ ਜਾਂਦੀ, ਕਿਉਂਕਿ ਹੈਵੀ ਲਾਇਸੈਂਸ ਤੁਸੀਂ ਸਭ ਜਾਣਦੇ ਹੋ ਵੀ ਟਿੱਪਰ ਜਾਂ ਵੱਡੇ ਟਰੱਕਾਂ ਵਾਸਤੇ ਜਿਹੜਾ ਵਰਤਿਆ ਜਾਂਦਾ, ਤਾਂ ਉਸ ਦੀ ਜਿਹੜੀ ਹੈ ਉਹ ਸਾਰਾ ਫਾਰਮੈਲਿਟੀਜ਼ ਆ ਉਹ ਇਸੇ ਦਫ਼ਤਰ ਜਾ ਕੇ ਕਰਨੀਆਂ ਪੈਣਗੀਆਂ। ਤੇ ਜਿਹੜੇ ਬਾਕੀ ਜਿਹੜੇ ਇਹਨਾਂ ਦੇ ਕਰਮਚਾਰੀ ਸੀਗੇ ਉਹ ਹੁਣ ਸੜਕਾਂ 'ਤੇ ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਕੋਈ ਵਹੀਕਲ ਜਿੱਦਾਂ ਬਿਨਾਂ ਨੰਬਰ ਪਲੇਟ ਤੋਂ ਹੈ ਜਾਂ ਓਵਰਵੇਟ ਹੈ, ਕੁਝ ਇਸ ਤਰੀਕੇ ਦੇ ਜਿਹੜੇ ਵਹੀਕਲ ਦੇ ਸੈਕਟਰ ਆ ਜਿਹੜੇ ਨੇ ਉਹ ਹੁਣ ਉਹ ਉਹਨਾਂ ਦੀ ਦੇਖ ਰੇਖ ਜਿਹੜੇ ਕਰਨਗੇ ਤੇ ਉਹਨਾਂ ਦੇ ਜਿਹੜੇ ਹੈ ਚਲਾਨ ਜਿਹੜੇ ਨੇ ਕੀਤੇ ਜਾਣਗੇ, ਤਾਂ ਜੋ ਉਹ ਵੀ ਸੁਵਿਧਾ ਜਿਹੜੀ ਨੇ ਉਹ RTO ਦੀ ਲੈਣ ਤੇ ਜਿਹੜੀਆਂ ਪ੍ਰੋਪਰ ਨੰਬਰ ਪਲੇਟਸ ਵਗੈਰਾ ਸਾਰਾ ਕੁਝ ਉਹ ਅਪਲਾਈ ਹੋਣ। ਤਾਂ ਉੱਥੇ ਹੀ ਜਿੱਥੇ ਅੱਜ ਇਸ ਜਿਹੜਾ RTO ਦਫ਼ਤਰ ਨੂੰ ਤਾਲਾ ਲੱਗਿਆ ਤੇ ਨਾਲ ਹੀ ਮਾਨ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਤਾਂ ਇਹ ਜਿਹੜਾ ਇਹ ਕੰਮ ਹੈ ਇਹ ਜਲਦ ਜਿਹੜਾ ਇਹ ਪੂਰੇ ਪੰਜਾਬ ਦੇ ਵਿੱਚ ਕੀਤਾ ਜਾਏਗਾ। ਇਹ ਸਾਰੇ ਪੰਜਾਬ ਦੇ ਜਿਹੜੇ RTO ਦਫ਼ਤਰ ਹੈ ਬੰਦ ਕੀਤੇ ਜਾਣਗੇ। ਜਿੰਨੇ ਇਹ RTO ਦਫ਼ਤਰਾਂ ਦੇ ਕੰਮ ਨੇ, ਯਾਨੀ ਕਿ ਤਕਰੀਬਨ 56 ਸੇਵਾਵਾਂ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਡਰਾਈਵਿੰਗ ਲਾਇਸੈਂਸ ਦੀ, RC ਦੀ, ਉਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਹੁਣ ਉਹ ਸੇਵਾ ਕੇਂਦਰ ਦੇ ਵਿੱਚ ਜਿਹੜੀ ਆ ਟ੍ਰਾਂਸਫਰ ਕਰ ਦਿੱਤੀ ਗਈਆਂ ਨੇ। ਤੁਸੀਂ ਉੱਥੇ ਜਾ ਕੇ ਡਾਕੂਮੈਂਟ ਸਕੈਨ ਕਰਾ ਕੇ ਜਿਹੜੇ ਆ ਉਹ ਇੱਥੇ ਪਹੁੰਚਣਗੇ ਤੇ ਤੁਹਾਡੇ ਜਿਹੜੇ ਕੰਮ ਹੈ ਉਹ ਜਿਹੜਾ ਇੱਕ ਨਿਰਧਾਰਿਤ ਸਮਾਂ ਹੋਏਗਾ ਉਸ ਦੇ ਵਿੱਚ ਪੂਰੇ ਹੋਣਗੇ। ਜੇਕਰ ਇਹਨਾਂ ਦੇ ਕਰਮਚਾਰੀ ਉਸ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ ਤਾਂ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਆਟੋਮੈਟਿਕਲੀ ਅਪਰੂਵ ਕੀਤੀ ਜਾਏਗੀ। ਤਾਂ ਇਹ ਸਾਰੀ ਜਿਹੜੇ ਟਰਮਸ ਐਂਡ ਕੰਡੀਸ਼ਨਸ ਨੇ ਇਹ ਸਰਕਾਰ ਵੱਲੋਂ ਜਿਹੜੇ ਤੈਅ ਕੀਤੇ ਗਏ ਨੇ, ਉਹਨਾਂ ਵੱਲੋਂ ਜਿਹੜੇ ਨੇ ਇਹ ਜਾਰੀ ਕੀਤੇ ਗਏ ਨੇ। ਤਾਂ ਬਿਲਕੁਲ ਜਿਹੜੀ ਅੱਜ ਤਾਲਾ ਹੈ ਜਿਹੜਾ ਉਹ ਆਖਿਰਕਾਰ ਲੁਧਿਆਣਾ ਦੀ RTO ਦਫ਼ਤਰ ਨੂੰ ਲੱਗ ਗਿਆ।